ਕੋਈ ਲੋੜ ਨਹੀਂ ਇੱਥੇ ਬੈਠਣ ਦੀ।
ਕੀ ਹੋ ਗਿਆ ਤੁਹਾਨੂੰ?
ਮੇਰੇ ਸਾਲੇ ਲੋਕਾਂ ਨੂੰ ਚਾਹੀਦਾ ਵੀ ਇੱਥੇ ਘਰੇ ਕੋਈ ਹੈ ਨਹੀਂ, ਇਕੱਲੇ ਆ ਕੇ ਬਹਿ ਜਾਂਦੇ ਨੇ। ਸਾਲੇ ਭਾਪੇ ਤੈਨੂੰ ਕਿਹਾ ਮੈਂ ਉਦੋਂ ਜਿੱਦੇ ਮੇਰੇ ਭਾਪੇ ਨਾਲ ਬੀਜ, ਤੈਨੂੰ ਕਿਹਾ ਨਹੀਂ ਵੀ ਸਾਡੇ ਲੱਤ ਨਾ ਦੇ ਭਾਈ, ਤੂੰ ਫੇਰ ਦੀ ਫੇਰ ਆ ਜਾਂਦੀ ਆ।
ਬੇ ਮੇਰੀ ਗੱਲ ਸੁਣ।
ਬਥੇਰਾ ਕੁਛ ਹੋ ਗਿਆ ਪਹਿਲਾਂ।
ਬੇ ਮੈਂ ਤੁਹਾਡੀ ਮਕਾਨ ਨਹੀਂ ਲਾਹੁਣ ਆਉਂਦੀ ਨਾ। ਹੁਣ ਮੇਰੀ ਗੱਲ ਸੁਣ, ਤੁਸੀਂ ਤਾਂ ਪੈਸੇ ਦੇ ਕੇ ਮੁੱਕਰ ਗਏ, ਅਸੀਂ ਹੁਣ ਆਪਦੇ ਪੈਸੇ ਲੈਣ ਵੀ ਨਾ ਆਈਏ ਭਾਈ?
ਤੇਰੇ ਦੇ ਦਾਂਗੇ ਪੈਸੇ, ਭੱਜੇ ਜਾਂਦੇ ਜਦੋਂ ਕੰਪਨੀ ਵਾਲੇ ਨੇ ਦੇ ਤੇਰੇ ਪੈਸੇ ਦੇ ਦਾਂਗੇ।
ਕੰਪਨੀ ਵਾਲੇ ਨੇ ਦਿੱਤਾ ਤਾਂ ਕੀ ਪਤਾ ਕੰਪਨੀ ਵਾਲੇ ਕਦੋਂ ਦੇਣਾ।
ਹਾਂ,
ਉਦੋਂ ਕਿਹੜਾ ਮੈਨੂੰ ਐ ਮੋਹਰ ਲਾ ਕੇ ਕਿਹਾ ਸੀ ਤੁਹਾਨੇ ਵੀ ਕੰਪਨੀ ਵਾਲੇ ਆਉਣਗੇ ਫੇਰ ਦਵਾਂਗੇ। ਔਰ ਤਾਂ ਚੌੜੇ ਹੋ ਮਾਂ ਪੁੱਤ ਕਹਿੰਦੇ ਸੀ ਲੈ ਦੇ ਦੇ 20,000, ਦੇ ਦੇ 20,000।
ਮੈਂ ਲਵਾਈ ਤੇ ਮੇਰੀ ਬੀਬੀ ਨੇ ਲਵਾਈ ਨੇ, ਸਾਡੇ ਘਰੇ ਨਾ ਆਇਆ ਕਰ ਬਈ, ਰੱਬ ਦਾ ਵਾਸਤਾ, ਬਸ ਲੈਣ ਤੇ ਸਾਡਾ ਘਰ
ਨਾ ਮੇਰੀ ਗੱਲ ਸੁਣ ਲੈ, ਮੈਂ ਤੇਰੇ ਕੋਲੇ ਕੀ ਕਰਨਾ ਦਾ, ਮੈਂ ਤਾਂ ਤੇਰੀ ਮਾਂ ਕੋਲੇ ਆਈ ਸੀ।
ਆਈ ਤੀ ਉਹ ਵੀ ਇਹੀ ਜੀ ਆ, ਚੁੱਪ ਕਰਕੇ ਉਰੇ ਬਈ ਗਈ, ਚੱਸੀ ਲਵੇ ਬੈਠੀ ਤੀ।
ਵੱਡਾ ਘਰ ਵਾਲਾ ਹੋਇਆ ਫਿਰਦਾ।
ਦੇ ਦਾਂਗੇ ਬਾਈ ਤੇਰੇ ਪੈਸੇ, ਕੋਈ ਨਾ ਮਾਫੀ ਫੜਾਇਓ।
ਵੱਡੀ ਨਾਲ ਮੈਂ ਤੈਨੂੰ ਕਿੰਨੀ ਵਾਰ ਬਖਸ਼ਦਾ, ਮੈਂ ਉਹਦੇ ਵੀ ਤੈਨੂੰ ਕਹਿਤੀ ਵੀ ਢੰਗ ਨਾਲ ਗੱਲ ਕਰਿਆ ਕਰ, ਸੁਣ ਗਿਆ ਤੈਨੂੰ?
ਫਿਰ ਤੂੰ ਕਿਉਂ ਨਹੀਂ ਹਟਦੀ ਸਾਡੇ ਘਰੋਂ ਨਾ?
ਤੁਹਾਡੇ ਘਰੋਂ ਆਉਣ।